ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਬੱਚੇ ਵਾਲੀ ਆ ਤੇ ਦੋ ਗੱਭਣਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ
ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੇ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਤੇ ਅੱਜ ਤਿੰਨ ਫਿਰ ਪਰਸੋਂ ਵਾਲਾ ਵੇਚ ਗਿਆ ਫਿਰ ਮਾਲ?
ਤਿੰਨ ਲਿਆਂਦੀਆਂ ਜੀ ਅੱਜ। ਹਾਂ, ਪਰਸੋਂ ਲੱਗ ਗਿਆ।
ਠੀਕ ਹੈ।
ਹਾਂਜੀ, ਇੱਥੋਂ ਕਰੋ ਭਾਈ, ਡੱਬੀ ਤੋਂ ਵੱਡੀ ਤੋਂ ਹੀ।
ਤੇ ਚਲੋ ਕਿਹੜੀ ਤੋਂ ਕਰ ਲਈਏ ਸ਼ੁਰੂ? ਅੱਛਾ, ਚੰਗੇ ਕੱਦ ਕੱਠ ਆ, ਦੋਵੇਂ ਗੱਭਣਾਂ ਵਾ ਤੇ ਤੁਹਾਨੂੰ ਹੁਣੇ ਦਿਖਾਉਂਦੇ।
ਹਾਂਜੀ,
ਇਹ ਬੱਚੇ ਤੋਂ ਬਿਨਾਂ ਜੇ?
ਇਹਦੀ ਭਾਜੀ ਵੱਛੀ ਜੇ ਦੋ ਮਹੀਨਿਆਂ ਦੀ, ਤੇ ਵੱਛੀ ਨਹੀਂ ਦਿੱਤੀ ਉਹ ਵੀਰਾਂ ਨੇ।
ਅੱਛਾ, ਠੀਕ ਆ,
ਇਹ ਵੱਛੀ ਦੀ ਵੀਡੀਓ ਬਣਾਈ ਆ, ਜੇ ਕਿਸੇ ਵੀਰ ਭਰਾ ਨੇ ਚਾਹੀਦੀ ਹੋਊਗੀ ਤੇ ਮੰਗਾ ਲਓ।
ਠੀਕ ਆ, ਠੀਕ ਆ।
ਦੋ ਮਹੀਨਿਆਂ ਦੇ ਵਿੱਚ ਹੀ ਗੁੰਨਾ ਭਾਜੀ ਗਾਂ ਮੰਨ ਲਓ ਜਾੜਤੀ ਆ।
ਅੱਛਾ
ਮੁੰਡੇ ਨੇ ਨਾ ਕਬੂਤਰ ਕਬਾਤਰਾਂ ਦਾ ਜ਼ਿਆਦਾ ਸ਼ੌਕੀਨ ਸੀ ਵੀਰ ਉਹ, ਤੇ ਮੰਨ ਲਓ ਆਖੇ ਉਖੇ ਨਹੀਂ ਲੱਗਦਾ, ਤੁਹਾਨੂੰ ਪਤਾ ਕਈ ਨਹੀਂ ਵੀਰ ਲੱਗਦੇ ਮੁੜ ਕੇ।
ਅੱਛਾ ਅੱਛਾ
ਹਾਂ, ਤੇ ਬਤਾਲੀ ਹਜ਼ਾਰ ਦੀ ਲੈ ਕੇ ਆਇਆ ਗਾਂ ਵੱਡੀ, ਤੇ ਤੇਰਾਂ ਚੌਦਾਂ ਕਿਲੋ ਦੁੱਧ ਮੰਨ ਲਓ ਕਹਿੰਦੇ ਵੀ ਜਿੱਦਣ ਅਸੀਂ ਲਿਆਂਦੀ ਚੋਂਦੇ ਰਹੇ ਆ।
ਅੱਛਾ ਅੱਛਾ।
ਮੁੜ ਕੇ ਘਰ ਦੀ ਘਰ ਦੀ ਜਾਂ ਭਾਜੀ ਸੇਵਾ ਨਹੀਂ ਕਰਨੀ, ਕਰਨਾ ਹੀ ਹੈ।
ਹਾਂਜੀ ਹਾਂਜੀ।
ਹਾਂਜੀ, ਤੇ ਉਹਨਾਂ ਕੋਲ ਘਰੇ ਹੀ ਆ। ਹੁਣ ਭਾਜੀ ਅੱਠ ਲੀਟਰ ਦੁੱਧ ਆ, ਸੱਤਾਂ ਲੀਟਰਾਂ ਨਾਲ ਮੰਨ ਲਓ ਦੇਣੀ ਆ।
ਅੱਛਾ,
ਐ ਸੱਤ ਲੀਟਰ ਦੁੱਧ ਹੋਊਗਾ।
ਠੀਕ ਆ,
ਇੱਧਰ ਦੇਖੋ ਥਣ ਵੇਖੋ ਕਿਹੋ ਜਿਹੇ ਲੱਗੇ, ਗਾੜੀ ਥੋੜੀ ਤੱਕ ਰੱਖਦੀ ਵੈੜ, ਬਾਕੀ ਚਵਾ ਲੱਗਾ ਵੈੜ ਨੂੰ ਕਿਤੇ।
ਠੀਕ ਆ, ਠੀਕ ਆ।
ਅਜੇ ਭਾਜੀ ਪਸਮੀ ਨਹੀਂ ਜੇ ਵੈੜ।
ਚਲੋ ਖੋਲੋ ਫਿਰ, ਤੋਰ ਦਈਏ।
ਲੈ ਛਿੱਗੀ ਜੇ ਭਾਜੀ ਇਹਦੇ
ਉਹ ਜਿਹੜੀ ਛੇ ਦੰਦ ਆ ਜਿਹੜੇ, ਤੇ ਕੱਦ ਜਿਹੜਾ ਚੰਗਾ, ਸਾਈਡ ਵਾਲੇ ਦੰਦ ਜਿਹੜੇ ਹਜੇ ਹੈਗੇ ਆ ਇਹਦੇ।
ਛੇ ਦੰਦ ਦਾ ਕੱਦ ਵੇਖੋ ਕਿੱਡਾ ਵੱਡੇ ਦਾ।
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਐ ਭਾਜੀ ਥਣ ਚਾਰ ਇੱਕੋ ਜਿਹੇ ਆ।
ਠੀਕ ਆ,
ਹਾਂ, ਆਹ ਦੇਖੋ ਪਸਮਾ ਹੀ ਵੈੜ, ਇੱਧਰ ਦੇਖੋ
ਆਹ ਦੇਖ ਸਕਦੇ ਜੀ।
ਬਹੁਤੀ ਪੋਲੀ ਹੈ, ਵੇਖੋ ਥਣ ਕੱਢੇ ਵੈੜ ਨੇ।
ਠੀਕ ਆ।
ਹਾਂਜੀ, ਇੱਧਰ ਦੇਖੋ, ਵੇਖੋ ਥਣ।
ਤੇ ਕਿੰਨਾ ਫਿਰ ਇਹਦਾ ਮੁੱਲ?
ਦੁੱਧ ਪੱਕਾ ਬਈ ਸੱਤ ਕਿਲੋ ਆ।
ਤੇ ਮੁੱਲ
ਮੁੱਲ ਭਾਜੀ ਕਰ ਲਈਏ ਤਾਂ ਬਾਈ ਹਜ਼ਾਰ।
ਬਾਈ ਹਜ਼ਾਰ।
ਹਾਂਜੀ, ਦੋ ਹੀ ਛੱਡ ਦਈਏ, ਵੀਹ ਹਜ਼ਾਰ ਦੀ ਦੇ ਦਈਏ ਬੈਠ।
ਵਿੱਚੋਂ ਕਿੰਨੇ ਕਰ ਦੇਣਾ ਮਾਨਤਾ? ਅੱਛਾ, ਵੀਹ ਹਜ਼ਾਰ ਦੀ।
ਹਾਂਜੀ, ਕਰਾ ਲਓ ਵਿੱਕੀ ਕੋ ਵੀ ਥੋੜਾ ਪਤਾ, ਕੋਈ ਗੱਲ ਨਹੀਂ।
ਮੌਕੇ ਤੇ ਹੋਰ ਕਰ ਦੋਗੇ ਵਿੱਕੀ ਭਾਈ? ਕਰੀਏ ਮਾਨਤਾਨ।
ਹੋਰ ਦੋ ਛੱਡ ਦਈਏ ਵੀਰ ਜੀ।
ਅੱਛਾ, ਅਠਾਰਾਂ ਹਜ਼ਾਰ ਦੀ ਦੇ ਦਿਓ।
ਸਤਾਰਾਂ ਹਜ਼ਾਰ ਦੀ ਭਾਜੀ ਵੱਛੀ ਦੇ ਦਾਂਗੇ,
ਅੱਛਾ, ਸਤਾਰਾਂ ਹਜ਼ਾਰ।
ਬਾਕੀ ਵੀਰ ਜੀ ਵਸੀ ਚੰਗੀ ਜੇ।
ਸਤਾਰਾਂ ਹਜ਼ਾਰ ਦੀ। ਬਾਕੀ ਵੇਖੋ ਥਣ ਗੱਡੇ ਵੈੜ ਨੇ।
ਕੋ ਫੋਨ ਲਾਵੇ ਇੱਕ ਵਾਰੀ ਹਨਾ।
ਮੈਂ ਨਾ ਫੋਨ ਲਾਵੇ ਭਾਜੀ, ਇੱਧਰ ਦੇਖੋ ਫੇਰ ਖੋਲ ਕੇ ਵਿਖਾਈਏ ਇੱਕ ਵਾਰੀ ਮੜੀ ਜੀ।
ਇਹ ਗਾਂ ਨਾਲ ਵੀਰ ਜੀ ਉਹਨਾਂ ਦਾ ਕਾਫੀ ਪਿਆਰ ਆ।
ਯਾਰ ਭਾਜੀ ਚੰਗੀ ਇਹ ਚੀਜ਼ ਸਾਂਭੀ ਨਹੀਂ ਕਿਸੇ ਨੇ।
ਠੀਕ ਆ।
ਅਜੇ ਵੀਰ ਜੀ ਧਲਿਆਰਾ ਨਹੀਂ ਘਸਿਆ ਜਿਹੜੇ ਧਲਿਆਰੇ ਨਾਲ ਲਿਆਂਦੀ ਉਹਨਾਂ ਨੇ।
ਅੱਛਾ।
ਹਾਂਜੀ, ਉਹ ਧਲਿਆਰੇ ਨਾਲ ਵੇਖ ਲਓ ਪਾਤੀ ਜੀ ਵੀਡੀਓ।
ਠੀਕ ਆ।
ਹਾਂਜੀ,
ਬਹੁਤੀ ਭਾਜੀ ਦੇਖੋ ਥੱਲੇ ਸਾਫ ਸੁਥਰਾ ਸੱਤ ਕਿਲੋ ਦੁੱਧ ਆ, ਸਤਾਰਾਂ ਹਜ਼ਾਰ ਦੀ ਭਾਜੀ ਹੋ ਜੂਗੀ ਵੱਛੀ।
ਠੀਕ ਆ। ਸਤਾਰਾਂ ਹਜ਼ਾਰ ਦੀ।
ਬਾਕੀ ਕੋਈ ਮਕਈ ਮਕਈ ਚੰਗੀ ਸਾਂਭ ਦੂ ਨਾ, ਫਿਰ ਗਿਆਰਾਂ ਬਾਰਾਂ ਕਿਲੋ ਦੁੱਧ ਚੱਲ ਜੂ।
ਅੱਛਾ।
ਦੋ ਮਹੀਨੇ ਦੀ ਵੱਛੀ ਆ, ਵੱਛੀ ਦੀ ਆਪਣੀ ਕੋਈ ਵੀਡੀਓ ਬਣੀ ਆ, ਜੇ ਕਿਸੇ ਵੀਰ ਨੇ ਵੇਖਣੀ ਤਾਂ ਵਿਖਾ ਦਾਂਗੇ।
ਅੱਛਾ। ਠੀਕ ਆ।
ਹਾਂਜੀ, ਆਹ ਗੱਭਣ ਆ ਗਈ ਜੇ।
ਤੇ ਹੁਣ ਇੱਕ ਆ ਗੱਭਣ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇੱਧਰ ਇੱਕ ਭਾਜੀ ਠੰਡੀ ਦੇ ਜੀ ਭਾਜੀ, ਮਾਲ ਨਾ ਲੱਭਣਾ ਔਖਾ ਹੈ,
ਠੀਕ, ਠੰਡੀ ਧੀਰੀ ਆ ਕਿ ਪੂਰੀ? ਠੀਕ ਆ। ਹਾਂਜੀ।
ਵੇਚਣਾ ਵੀਰ ਜੀ ਸੌਖਾ ਹੈ।
ਵੇਚਣਾ ਸੌਖਾ ਜੀ। ਪਤਾ ਗੱਲ ਜੀ, ਆਹ ਗਾਂ ਤੋਂ ਨਾ ਕੱਲ ਮੰਨ ਲਓ ਉਹਨਾਂ ਮੰਗਿਆ ਭਾਜੀ ਸੰਤਾਲੀ ਹਜ਼ਾਰ ਰੁਪਈਆ ਬਾਪੂ ਨੇ, ਤੇ ਇਹ ਸਗੋਂ ਵਿਕੀ ਜਾਂਦਾ ਵੀ ਪਾਪਾ ਜਾਂ ਚਾਲੀ ਮੰਗ ਜਾਂ ਪੰਤਾਲੀ ਮੰਗ, ਸੰਤਾਲੀ ਦਾ ਕੀ ਹਿਸਾਬ ਆਊਗਾ?
ਠੀਕ ਆ। ਅੱਛਾ। ਅੱਛਾ।
ਤੇ ਉਹ ਆਂਦਾ ਵੀ ਤੇਰਾ ਹਿੱਸਾ ਭਾਜੀ, ਸਿੱਧੀ ਲੜਾਈ ਨੂਗੇ।
ਅੱਛਾ।
ਤੇ ਅਸੀਂ ਵੀ ਭਾਜੀ ਚਲੋ ਅੱਧੇ ਅਸੀਂ ਅੱਧਿਆਂ ਦੀ ਲੈ ਜਾਂਦੇ ਆ।
ਅੱਛਾ। ਅੱਛਾ।
ਤੇ ਪਰ ਭਾਜੀ ਉਹਨੇ ਨਾ ਹਿਸਾਬ ਨਾਲ ਪੈਸੇ ਖਿਲਾਰਤੇ ਬਾਪੂ ਨੇ, ਅਸੀਂ ਪੈਸੇ ਫੜਾਤੇ ਚੌਵੀ ਹਜ਼ਾਰ ਰੁਪਈਆ ਭਾਜੀ ਫੜਾਤਾ ਬੈਠ ਦਾ।
ਅੱਛਾ।
ਆਂਦੇ ਇਹ ਨਹੀਂ ਹੋਣੀ ਭਾਜੀ, ਪੈਸੇ ਖਿਲਾਰਤੇ, ਆਂਦਾ ਜਾਓ ਤੁਸੀਂ ਖੇਡੋ ਖੂਡੋ ਜਾ ਕੇ।
ਅੱਛਾ।
ਤੇ ਬਾਕੀ ਮਾਲ ਲੱਭਣਾ ਔਖਾ ਹੈ, ਤੇ ਲਾਉਣ ਨੂੰ ਭਾਜੀ ਜਿਹੜਾ ਮਰਜ਼ੀ ਲਾਈ ਜਾਵੇ, ਬਾਕੀ ਮਾਲ ਮੁੱਲ ਹੀ ਤੁਹਾਨੂੰ ਪਤਾ ਪੈਣਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਤੇ ਮੁੜ ਕੇ ਭਾਜੀ ਚਲੋ ਲੱਲੀ ਠੰਡਾ ਠੰਡਾ ਪੈ ਗਿਆ ਅਗਲਾ, ਤੇ ਮੁੜ ਕੇ ਲੈ ਲਈ ਅਸੀਂ ਬੈਠ।
ਅੱਛਾ।
ਬਾਕੀ ਭਾਜੀ ਨਿੱਕੇ ਨਿੱਕੇ ਸਿੰਗ ਜਿਹੇ ਹੈਗੇ ਜੀ।
ਅੱਛਾ।
ਤੇ ਭਾਜੀ ਬਾਪੂ ਨੇ ਆਖਿਆ ਵੀ ਚੌਦਾਂ ਕਿਲੋ ਦੁੱਧ ਮੰਨ ਲਓ ਮੈਂ ਚੋਂਦਾ ਰਿਹਾ ਇਹਦੇ ਥੱਲਿਓਂ, ਤੇ ਇੱਕ ਦੋ ਦਿਨ ਹੀ ਕੱਢਦੇ ਹੀ ਆ ਬਸ।
ਅੱਛਾ। ਠੀਕ ਹੈ।
ਤੇ ਜੇ ਤੇ ਮੰਨ ਲਓ ਆਂਦੇ ਵੀ ਚੰਗੀ ਸਾਂਭਦੀ ਫਿਰ ਵੱਧ ਜਾਂਦੀ ਆ, ਨਹੀਂ ਤੇ ਇੰਨਾ ਕੁ ਦੁੱਧ ਦੇਈ ਜਾਂਦੀ ਆ। ਸੂਆ ਦੂਜਾ ਸੂਈ ਜੀ।
ਠੀਕ ਹੈ।
ਹਾਂ ਸੂਣੀ ਜੀ, ਸੂਣੀ ਭਾਜੀ ਸੂਣੀ ਆ।
ਤੋਰੋ, ਸੋਹਣੀ ਹੈ ਜੀ, ਹਨਾ? ਤੋਰ ਦੋ ਫਿਰ ਇਹਨੂੰ।
ਇਧਰ ਇੱਕ ਭਾਜੀ, ਇਧਰ ਆਓ, ਇਸ ਤਰ੍ਹਾਂ ਟਿੱਪ ਦਿੰਦੇ ਭਾਜੀ ਮੈਂ,
ਹੈਗੀ ਠੰਡੀ ਧੀਰੀ ਆ ਜਿਹੜੀ। ਠੀਕ ਹੈ, ਹਾਂ ਦੇਖ ਸਕਦੇ ਜੀ।
ਇੱਕੋ ਜਿਹਾ ਭਾਜੀ ਆਉਣ ਡਿਆ ਬੋਲਾ।
ਠੀਕ ਹੈ।
ਹਾਂਜੀ
ਧਾਰ ਵੀ ਸਾਫ਼ ਹੈ ਜਿਹੜੀ ਚਾਰੇ ਥਣਾਂ 'ਚ, ਤੇ ਆ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ।
ਸਾਫ ਭਾਜੀ ਸਾਫ।
ਖੋਲੋ ਫਿਰ ਤੋਰ ਦਈਏ।
ਭਾਜੀ ਉਹਨਾਂ ਕਿਹਾ ਵੀ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਆ, ਆਪਾਂ ਭਾਜੀ ਪਾਈਆ ਦੀ ਗਰੰਟੀ ਨਹੀਂ ਦਿੰਦੇ।
ਅੱਛਾ। ਠੀਕ ਹੈ।
ਥਣ ਟਿੱਪ ਤੇ ਆ, ਕੋਈ ਆਪਣੀ ਆ ਕੇ ਟਿੱਪ ਲੇ, ਕਿਉਂ ਵੀ ਭਾਜੀ ਸਾਡਾ ਦਲਾਲ ਆਂਦਾ ਵੀ ਇੰਨੀਆਂ ਗਰੰਟੀਆਂ ਨਾ ਦਿਆ ਕਰੋ।
ਅੱਛਾ। ਠੀਕ ਹੈ। ਅੱਛਾ।
ਠੀਕ ਹੈ ਨਾ ਗੱਲ? ਉਹ ਆਂਦਾ ਤੂੰ ਵੀਡੀਓ 'ਚ ਇੰਨੀ ਗੱਲ ਕਹਿ ਦੀ ਵੀ ਇੰਨੀਆਂ ਗਰੰਟੀਆਂ, ਪਤਾ ਗੱਲ ਭਾਜੀ ਸਾਡੀਆਂ ਕਿਹੜਾ ਕਰਦੀਆਂ ਭਾਈ ਆ ਦੋ ਹਜ਼ਾਰ ਇਹਨਾਂ ਚ ਬਚਣਾ ਇੱਕ ਚੋਂ, ਐਵੇਂ ਸੌਵਾਂ ਖਾਈ ਜਾਈਏ, ਕੋਈ ਟਿੱਪ ਕੇ ਲੈ ਜੇ ਆਪਣੀ, ਰਾਤੀ ਲਿਆਂਦੀਆਂ।
ਹਾਂਜੀ ਹਾਂਜੀ। ਠੀਕ ਆ। ਠੀਕ ਆ।
ਠੀਕ ਹੈ ਨਾ ਗੱਲ? ਇਸ ਤਰ੍ਹਾਂ ਕੋਈ ਟਿੱਪ ਕੇ ਲੈ ਜੇ, ਗਰੰਟੀਆਂ ਨਹੀਂ ਭਾਜੀ ਮੰਨ ਲਓ ਦੇਣੀਆਂ।
ਚਲੋ ਖੋਲੋ, ਹਾਂ ਤੋਰ ਗਏ।
ਹਾਂ ਐਵੇਂ ਭਾਜੀ ਗਰੰਟੀਆਂ ਦਾ ਫਾਇਦਾ ਹੀ ਨਹੀਂ ਕੋਈ ਦੇ।
ਬਾਕੀ ਉਸ ਤਰ੍ਹਾਂ ਇਹ ਹੈ ਕਿ ਚਲੋ ਸਾਂਭੀ ਸੁੰਭੀ ਚੰਗੀ ਆ ਤੇ ਹੈਗੀ ਵੀ ਗਰਮੀਆਂ 'ਚ ਆਉਣ ਵਾਲੀ ਆ।
ਇਹ ਗਰਮੀ ਵਾਲਾ ਤੋਹਫਾ ਵੀਰ ਜੀ, ਇੱਕ ਇਹ ਗਾਈ ਤੇ ਇੱਕ ਅੰਦਰਲੀ।
ਠੀਕ ਹੈ ਜੀ।
ਇੱਧਰ ਭਾਜੀ ਨਹੀਂ, ਇੱਧਰੋਂ ਬਹਿ ਜਾਓ ਭਾਵੇਂ।
ਥਾਣੇ ਤੇ ਚੰਗੀ ਤਰ੍ਹਾਂ ਦੇਖ ਸਕਦੇ ਇੱਥੇ ਲਾਗੇ ਦਾ। ਚਲੋ ਲੈ ਜਾ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਪਤਾ ਗੱਲ ਆ, ਸਾਡੇ ਕੋਲ ਤਾਂ ਕੀਤਾ ਤੁਹਾਡੇ ਸਾਹਮਣੇ ਵਾਧੂ।
ਹਾਂਜੀ।
ਅਸੀਂ ਭਾਜੀ ਛੱਤੀ ਦੀ ਵੈੜ ਵੇਚ ਸਕਦੇ ਹਾਂ, ਸੈਂਤੀ ਦੀ ਵੇਚ ਸਕਦੇ ਹਾਂ, ਪਰ ਇਹ ਕੰਮ ਨਹੀਂ ਕਰਨਾ ਹੈ।
ਅੱਛਾ। ਅੱਛਾ।
ਵੈੜ ਪਤਾ ਕਿੰਨੇ ਦੇ ਦੇਣੀ ਆਪਾਂ?
ਕਿੰਨੇ ਦੀ?
ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੇ ਵਿੱਚ ਦੋ ਸੌ ਰੁਪਈਆ ਛੋੜ ਹੀ ਹੋਊਗੀ। ਅਜੇ ਵੈੜ ਨੇ ਇੱਕ ਦੋ ਦਿਨ ਲੈ ਜਾਣੀ ਤੇ ਵੈੜ ਹਜੇ ਬਣ ਜਾਣੀ ਹੈ।
ਅੱਛਾ। ਠੀਕ ਆ।
ਹਾਂਜੀ, ਉਹਨੇ ਕਿਹਾ ਵੀ ਹੋਰ ਫੁੱਲ ਜਾਂਦੀ ਥੋੜੀ ਜੀ, ਮੰਨ ਲਓ ਇੱਕ ਦੋ ਦਿਨ ਮੰਨ ਲਓ ਰਹਿ ਗਏ ਬਸ ਜੀ।
ਠੀਕ ਆ।
ਹਾਂਜੀ, ਬਾਕੀ ਠੰਡੀ ਤੇਰੀ ਆ।
ਤੇ ਹੁਣ ਜਿਹੜੀ ਇਹ ਕੰਡ ਤੇ ਰਹਿ ਗਈ, ਉਹ ਵੀ ਦਿਖਾ ਦਈਏ।
ਇਹ ਭਾਜੀ ਪਹਿਲਣ ਵੱਛੀ ਜੀ ਤੇ ਜਮਾਂਦਰੂ ਹੀ ਤਿੰਨਾਂ ਥਣਾਂ ਦੀ ਆ।
ਅੱਛਾ। ਅੱਛਾ, ਜੇ ਸੋਨਾ ਪਹਿਲਾਂ ਨਹੀਂ ਇਹਨੇ ਕਿ
ਸੋਹਣਾ ਇੱਧਰ ਦੇਖੋ।
ਇਹ ਵੀ ਪਾਸ ਕਰਾ ਹੀ ਦੇਣੀ ਕਿ ਅੱਜ।
ਮੈਂ ਨਾ ਭਾਜੀ ਮੈਂ ਕਰਾ ਹੀ ਦਈਏ। ਲਓ ਜੀ, ਆ ਵੇਖੋ,
ਸ਼ਹਿਰ ਆਉਂਦੇ ਆ ਵੀਰੇ।
ਇੱਕੋ ਜਿਹਾ ਭਾਜੀ ਸ਼ਹਿਦ ਆਉਣ ਡਿਆ।
ਠੀਕ ਹੈ।
ਐਚੋ ਭਾਜੀ ਇੱਕ ਧਾਰ ਵੀ ਕੋਈ ਵੀਰ ਕੱਢ ਦੇਣਾ ਆਗੇ ਤੇ ਮੈਂ ਮੰਨ ਜੂੰਗਾ, ਕਿਉਂਕਿ ਜਮਾਂਦਰੂ ਹੀ ਤਿੰਨ ਥਣ ਜੇ ਇਹਦੇ ਤੇ ਪਹਿਲਣ ਸੂਏ ਵੱਛੀ ਜੀ।
ਅੱਛਾ। ਅੱਛਾ। ਅੱਛਾ, ਮਤਲਬ ਕਿ ਇੱਕ ਥਣ ਚੋਂ ਸਰੂ ਹੀ ਨਹੀਂ ਆਇਆ।
ਤੇ ਵੇਖ ਲਓ ਕਿੱਡੀ ਸੋਹਣੀ। ਨਹੀਂ ਆਇਆ ਨਹੀਂ ਭਾਜੀ, ਉਹ ਪਹਿਲਣ ਸੋਹਣੀ ਹੈ ਤੇ ਉਹ ਆਇਆ ਹੀ ਨਹੀਂ ਹੈ ਤੇ।
ਠੀਕ ਹੈ। ਠੀਕ, ਤੋਰੋ ਫਿਰ ਇਹਨੂੰ।
ਹਾਂਜੀ, ਇਹ ਮੂੰਹ ਭਾਜੀ ਵੇਖੋ, ਇੱਧਰ ਆਓ, ਚੌਂਕੀ ਹੋਣੀ ਜੀ ਕਰਦੀ
ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ, ਡਰ ਗਈ ਆ ਜਿਹੜੀ ਮੂੰਹ ਫੜਿਆ ਹੁਣੇ ਤੇ।
ਬੰਦ ਕੇ ਰੱਖਣਾ ਮੂੰਹ। ਲਓ ਜੀ, ਐ ਠੰਡੀ ਧੀਰੀ, ਬਾਕੀ ਕੱਖ ਵੀ ਨਹੀਂ ਆਂਦੀ।
ਠੀਕ ਹੈ।
ਇਹ ਛੇ ਸੱਤ ਦਿਨ ਭਾਜੀ ਖੜਦੀ ਜੇ ਵੈੜ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਭਾਜੀ ਆਪਣੀ ਸੇਵਾ ਸੇਵਾ ਦਾ ਹੀ ਆ, ਅਸੀਂ ਨਹੀਂ ਗਰੰਟੀ ਦਿੰਦੇ ਕੋਈ।
ਅੱਛਾ। ਤੇ ਇਹਦਾ ਮੁੱਲ?
ਪਹਿਲੇ ਸੂਏ ਹੈਗੀ ਆ, ਬਹੁਤਾ ਨਹੀਂ ਤੇ ਅੱਠ ਨੌ ਕਿਲੋ ਤੇ ਚਵਾਈ ਜਾਊਗੀ।
ਅੱਛਾ।
ਹਾਂਜੀ,
ਤੇ ਇਹ ਕਿੰਨੇ ਦੀ ਦੇ ਦੇਣੀ ਆ?
ਇਹ ਭਾਜੀ ਦੇ ਦਈਏ ਚੌਵੀ ਹਜ਼ਾਰ ਦੀ।
ਚੌਵੀ ਹਜ਼ਾਰ ਦੀ।
ਹਾਂਜੀ, ਬਾਈ ਹਜ਼ਾਰ ਦੀ ਭਾਜੀ ਵੱਛੀ ਹੋ ਜਾਊਗੀ, ਬਾਈ ਹਜ਼ਾਰ ਦੀ।
ਵਿੱਚੋਂ ਕਰਨਾ ਮਾਨਤਾ ਨਾਲ? ਅੱਛਾ, ਬਾਈ ਹਜ਼ਾਰ ਦੀ।
ਬਾਕੀ ਥਾਣ ਦੀ ਨਹੀਂ ਕੋਈ ਗੱਲ ਆ, ਜਮਾਂਦਰੂ ਹੀ ਆ। ਹਾਂ, ਵੱਛੀ ਤੇ ਪੈਂਤੀ ਹਜ਼ਾਰ ਦੀ ਆ, ਪਰ ਬਾਈ ਹਜ਼ਾਰ ਦੀ ਦੇ ਦੇਣੀ ਆ।
ਠੀਕ ਹੈ। ਅੱਛਾ। ਠੀਕ ਆ।
ਹਾਂਜੀ,
ਬਾਕੀ ਚਲੋ ਕੋਈ ਫੋਨ ਲਾਵੇ ਕਰੀ ਹਨਾ।
ਫੋਨ ਲਾਵੇ ਕੋਈ ਕਹਿੰਦੀ ਮਾਂ ਤਲਾਵੇ ਠੰਡੀ ਠੀਕ ਆ।
ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਆਹ ਥਾਣ ਭਾਜੀ ਵਿਖਾ ਦਿਓ, ਉਤਰਾ ਹੀ ਜਿਵੇਂ
ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਵੇਚ ਚਾਖ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੇ ਜੀ।
ਤਸੱਲੀ ਭਾਜੀ ਕਰੇ, ਗਰੰਟੀ ਕੋਈ ਨਹੀਂ। ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।